ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Dhaliwal family vlog ਵਿੱਚ। ਕਿਵੇਂ ਹੋ ਜੀ ਤੁਸੀਂ? ਸੋ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਹੋ ਗਿਆ ਸ਼ਾਮ ਦਾ ਟਾਈਮ ਤੇ ਸ਼ਾਮ ਦੇ ਟਾਈਮ ਮੈਂ ਤੇ ਅਜੂਨੀ ਸਾਰੇ ਕੰਮ ਧੰਦੇ ਕਰਕੇ ਤੇ ਅਸੀਂ ਜਾਣਾ ਸੀਗਾ ਗੁਰਦੁਆਰਾ ਸਾਹਿਬ। ਤੇ ਪਹਿਲਾਂ ਮੈਂ ਤੇ ਅਜੂਨੀ ਖੇਲਣ ਲੱਗ ਪਿਆ। ਅਜੂਨੀ ਕਹਿੰਦੀ ਕਿ ਮੰਮਾ ਪਹਿਲਾਂ ਮੇਰੇ ਨਾਲ ਖੇਡੋ, ਕਿਉਂਕਿ ਅਜੇ ਸਵਾ ਪੰਜ, ਸਾਢੇ ਪੰਜ ਦਾ ਟਾਈਮ ਸੀਗਾ। ਅਸੀਂ ਜਾਂਦੇ ਹੁੰਦੇ ਹਾਂ ਛੇ ਵਜੇ ਤੇ ਆਪਾਂ ਨਹਾ ਲਿਆ ਸੀਗਾ, ਕੱਪੜੇ ਕੁਪੜੇ ਲਏ ਸੀਗੇ ਪਾ। ਹੋ ਗਿਆ ਅਗਲਾ ਡੇ। ਤੇ ਬਾਅਦ ਵਿੱਚ ਜੀ ਮੈਂ ਗਈ ਸੀਗੀ ਦੁੱਧ ਲੈਣ। ਉੱਥੇ ਬਹੁਤ ਹੀ ਪਿਆਰਾ ਜਿਹਾ ਡੋਗੀ ਆ ਤੇ ਇਹ ਬੈਠ ਜਾਂਦਾ ਮੇਰੇ ਪੈਰਾਂ ਦੇ ਵਿੱਚ ਆ ਕੇ। ਫਿਰ ਆਪਾਂ ਇਸ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ। ਮੈਂ ਫਸਟ ਟਾਈਮ ਕਿਸੇ ਕਿ ਜਾਨਵਰ ਨੂੰ ਹੱਥ ਲਾਇਆ। ਮੈਂ ਅੱਜ ਤੋਂ ਪਹਿਲਾਂ ਡੋਗੀ ਨੂੰ ਹੱਥ ਨਹੀਂ ਸੀ ਲਾਉਂਦੀ ਹੁੰਦੀ, ਬਟ ਮੇਰੀ ਬੇਟੀ ਇੰਨਾ ਕੁ ਜ਼ਿਆਦਾ ਖੇਡਦੀ ਨਾ, ਬਹੁਤ ਜ਼ਿਆਦਾ, ਉਹਨੂੰ ਇੰਨਾ ਡੋਗਸ ਨਾਲ ਪਿਆਰ ਨਾ, ਬਹੁਤ ਜ਼ਿਆਦਾ। ਤੇ ਆਪਾਂ ਆ ਗਏ ਸੀਗੇ ਘਰੇ ਦੁੱਧ ਲੈ ਕੇ ਕਿ ਪੰਜ ਤੋਂ ਦਸ ਮਿੰਟ ਮੈਨੂੰ ਲੱਗੇ ਤੇ ਅਜੂਨੀ ਨੂੰ ਚੜ੍ਹਾ ਕੇ ਆਪਾਂ ਬੱਸ 'ਤੇ ਤੇ ਆਪਾਂ ਦੁੱਧ ਲੈਣ ਨਾਲ ਦੀ ਨਾਲ ਹੀ ਜਾ ਵੜਦੇ ਹੁੰਦੇ ਹਾਂ। ਇੱਥੇ ਹੈਗਾ ਸੀਗਾ ਸਵਾ ਸੱਤ ਵਜੇ ਦਾ ਟਾਈਮ ਤੇ ਸਵਾ ਸੱਤ ਵਜੇ ਦਾ ਟਾਈਮ ਫਿਰ ਟੂਟੀ ਆ ਗਈ ਸੀਗੀ ਤੇ ਮੈਂ ਘਰੇ ਆ ਗਈ ਸੀਗੀ। ਘਰੇ ਆ ਕੇ ਤੇ ਫਿਰ ਮੈਂ ਇੱਥੇ ਧੋਣੇ ਸੀਗੇ ਕੱਪੜੇ। ਤੇ ਆਪਾਂ ਵੀ ਘਰ ਦਾ ਕੰਮ ਜਿਹੜਾ ਮੋਸਟਲੀ ਮੈਂ ਸਾਰਾ ਹੀ ਨਿਬੇੜ ਲਿਆ ਸੀਗਾ, ਝਾੜੂ ਵੀ ਲਾ ਲਿਆ ਸੀਗਾ ਆ ਕੇ ਤੇ ਝਾੜੂ ਲਗਾ ਕੇ ਤੇ ਰਸੋਈ ਦਾ ਵੀ ਸਾਰਾ ਨਿਬੇੜ ਲਿਆ ਸੀਗਾ ਤੇ ਮੈਂ ਆਪਣੀ ਰੋਟੀ ਵੀ ਜਿਹੜੀ ਹੈਗੀ ਸੀ ਉਹ ਵੀ ਬਣਾ ਕੇ ਰੱਖ ਲਈ ਸੀਗੀ। ਤੇ ਫਿਰ ਜੀ ਮੈਂ ਕਿਹਾ ਕਿ ਕਿਉਂ ਨਾ ਟੂਟੀ ਦੇ ਆਉਂਦੇ ਆਉਂਦੇ ਆਪਣੇ ਜਿਹੜੇ ਕੱਪੜੇ ਆ ਉਹ ਆਪਾਂ ਪਹਿਲਾਂ ਵਾਸ਼ ਕਰ ਲਈਏ, ਕਿਉਂਕਿ ਆਪਾਂ ਟੈਂਕੀ ਦਾ ਪਾਣੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਂ ਟੈਂਕੀ ਦਾ ਪਾਣੀ ਜਿਹੜਾ ਉਹ ਬਹੁਤ ਘੱਟ ਯੂਜ਼ ਕਰਦੀ ਹੁੰਦੀ ਹਾਂ। ਤੇ ਕਈ ਭੈਣਾਂ ਜੀ ਜਿਨ੍ਹਾਂ ਦੇ ਕਮੈਂਟਸ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਵੀ ਭੈਣਾਂ ਮੇਰਾ ਸਾਥ ਦੇ ਰਹੀਆਂ ਨੇ, ਜਿਹੜੀਆਂ ਵੀ ਭੈਣਾਂ ਮੇਰੇ ਵੀਡੀਓਜ਼ 'ਤੇ ਕਮੈਂਟ ਕਰ ਰਹੀਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਜੀ ਉਹਨਾਂ ਭੈਣਾਂ ਦੇ ਨਾਮ ਜਿਹੜੇ ਆ ਉਹ ਤੁਹਾਡੇ ਨਾਲ ਮੈਂਸ਼ਨ ਕਰਦੇ ਪਏ ਆ, ਕਰਨ ਲੱਗੇ ਹੈਗੇ ਆ। ਤੇ ਪਲੀਜ਼ ਸਾਰੇ ਜਾਣੇ ਜ਼ਰੂਰ ਮੇਰੀਆਂ ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਫੁੱਲ ਵਾਚ ਕਰਿਆ ਕਰੋ ਤੇ ਜੁੜੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਪਲੀਜ਼ ਜੇ ਤੁਹਾਨੂੰ ਥੋੜ੍ਹੀ ਜਿਹੀ ਆਪਣੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਬਣੇ ਰਹੋ ਜੀ ਤੁਸੀਂ ਆਪਣੀ ਵੀਡੀਓ ਦੇ ਨਾਲ। ਤੇ ਆਪਾਂ ਤੁਹਾਨੂੰ ਉਹਨਾਂ ਉਹਨਾਂ ਭੈਣਾਂ ਦੇ ਕਮੈਂਟ, ਜਿਹੜੀਆਂ ਭੈਣਾਂ ਕਮੈਂਟਸ ਕਰਦੀਆਂ ਨੇ, ਉਹਨਾਂ ਦੇ ਤੁਹਾਨੂੰ ਆਪਾਂ ਨਾਮ ਦੱਸਦੇ ਹਾਂ। ਪਹਿਲੇ ਹੈਗੇ ਆ ਜੀ ਮੋਹਨ ਮੋਹਿੰਦਰ ਸਿੰਘ ਤੇ ਇਹ ਵੀਰ ਜੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀ ਬਹੁਤ ਵਧੀਆ ਆਪਾਂ ਨੂੰ ਕਮੈਂਟ ਕਰਦੇ ਨੇ। ਤੇ ਇੱਕ ਪੰਜਾਬੀ ਕਿਚਨ ਵਲੋਗਸ ਵਾਲੇ ਵੀ ਬਹੁਤ ਕਮੈਂਟ ਕਰਦੇ ਨੇ। ਤੇ ਇਹ ਹੈਗੇ ਆ ਕੈਂਟਵੈਲ ਡਿਜ਼ਾਈਨ ਵਾਲੇ, ਇਹ ਵੀ ਬਹੁਤ ਕ ਬਹੁਤ ਜ਼ਿਆਦਾ ਆਪਾਂ ਨੂੰ ਸਪੋਰਟ ਕਰਦੇ ਨੇ। ਤੇ ਜੋਤੀ ਕੌਰ ਦੀਦੀ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਇੱਕ ਹੋਰ ਜੋਤੀ ਦੀਦੀ ਨੇ, ਉਹ ਵੀ ਬਹੁਤ ਜ਼ਿਆਦਾ ਆਪਣੇ ਚੈਨਲ ਨੂੰ ਸਪੋਰਟ ਕਰਦੇ ਪਏ ਨੇ। ਤੇ ਇੱਕ ਹੈਗਾ ਜੀ ਮਾਂ ਪੁੱਤ ਦੀ ਜੋੜੀ, ਵਲੋਗਸ ਵਾਲੇ, ਅਤੇ ਇਹ ਵੀ ਸਾਨੂੰ ਮੇਰੇ ਚੈਨਲ ਨੂੰ ਬਹੁਤ ਬਹੁਤ ਜ਼ਿਆਦਾ ਸਪੋਰਟ ਕਰਦੇ ਪਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਆਪਣੇ ਚੈਨਲ 'ਤੇ ਆਉਂਦੇ ਨੇ ਅਤੇ ਜਿਹੜੇ ਵੀ ਆਪਣਾ ਨਾਮ ਜਿਹੜਾ ਹੈਗਾ ਨਾ ਉਹ ਮੈਂਸ਼ਨ ਕਰਾਉਣਾ ਚਾਹੁੰਦੇ ਨੇ, ਅਤੇ ਪਲੀਜ਼ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀ ਵੀਡੀਓ ਜਿਹੜੀ ਹੈਗੀ ਉਹ ਕਿਸ ਤਰ੍ਹਾਂ ਦੀ ਲੱਗਦੀ ਹੈਗੀ ਆ। ਅਤੇ ਬਣੇ ਰਿਹਾ ਕਰੋ ਤੁਸੀਂ ਆਪਣੀ ਵੀਡੀਓਜ਼ ਦੇ ਨਾਲ। ਆਪਣੀ ਡੇਲੀ ਜਿਹੜੀਆਂ ਵੀਡੀਓ ਨੇ ਉਹ ਆਉਣੀਆਂ ਸਟਾਰਟ ਹੋ ਚੁੱਕੀਆਂ ਨੇ, ਕਿਉਂਕਿ ਮੈਂ ਡੇਲੀ ਹੀ ਕੋਸ਼ਿਸ਼ ਕਰਦੀ ਹਾਂ ਕਿ ਡੇਲੀ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਜਿਹੜੀ ਹੈਗੀ ਆ ਤੁਹਾਡੇ ਤੱਕ ਪਹੁੰਚਾਈ ਜਾਵੇ ਅਤੇ ਇੱਕ ਹੌਸਲਾ, ਇੱਕ ਉਮੀਦ ਜਿਹੜੀ ਹੈਗੀ ਆ ਆਪਣੇ ਨਾਮ ਤੁਹਾਡੇ ਨਾਲ ਜਗਾਈ ਜਾਵੇ। ਅਤੇ ਇਸ ਕਰਕੇ ਜੀ ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਆਪਾਂ ਇੱਕ ਜਿਹੜੀ ਵੀ ਤੁਹਾਡੇ ਨਾਲ ਕੁਝ ਵੀ ਸ਼ੇਅਰ ਕਰਦੇ ਹਾਂ ਹੈ ਨਾ, ਅਤੇ ਇੱਕ ਹੌਸਲੇ ਦੇ ਮੁਤਾਬਿਕ ਹੀ ਸ਼ੇਅਰ ਕਰਦੇ ਹਾਂ ਕਿ ਸਾਨੂੰ ਕੋਈ ਦੇਖਦਾ ਆ ਹੈ ਨਾ, ਉਸ ਲਈ ਅਸੀਂ ਵੀਡੀਓ ਬਣਾਉਂਦੇ ਹੈਗੇ ਹਾਂ, ਜਿਨ੍ਹਾਂ ਨੂੰ ਅਸੀਂ ਚੰਗੇ ਲੱਗਦੇ ਹਾਂ ਹੈ ਨਾ। ਅਤੇ ਚਲੋ ਜਿਨ੍ਹਾਂ ਨੂੰ ਅਸੀਂ ਚੰਗੇ ਨਹੀਂ ਲੱਗਦੇ ਹੈਗੇ, ਤੁਸੀਂ ਪਲੀਜ਼ ਸਾਡੀਆਂ ਵੀਡੀਓਸ ਨਾ ਦੇਖਿਆ ਕਰੋ ਅਤੇ ਨਾ ਹੀ ਲਾਈਕ ਕਰਿਆ ਕਰੋ, ਨਾ ਕਮੈਂਟ ਕਰਿਆ ਕਰੋ, ਅਤੇ ਪਲੀਜ਼ ਆਪਣਾ ਟਾਈਮ ਜਿਹੜਾ ਹੈਗਾ ਉਹ ਵੇਸਟ ਨਾ ਕਰਿਆ ਕਰੋ। ਅਤੇ ਜਿਹੜੇ ਭੈਣ ਭਰਾ ਕਹਿੰਦੇ ਨੇ ਕਿ ਤੁਸੀਂ ਵੀਡੀਓ ਕਿਉਂ ਬਣਾਉਂਦੇ ਹੋ ਅਤੇ ਤੁਸੀਂ ਚੈਨਲ ਬੰਦ ਕਰ ਦਿਓ, ਤੁਸੀਂ ਕਿਉਂ ਜਾਂ ਆਹ ਤੁਸੀਂ ਵਿਹਲੜ ਬੈਠੇ ਆ ਤੁਸੀਂ ਹੈ ਨਾ, ਇਸ ਤਰ੍ਹਾਂ ਦੇ ਪਤਾ ਨਹੀਂ ਕਿਉਂ ਕਿਉਂ ਲੋਕ ਕਰਦੇ ਨੇ, ਅਤੇ ਉਹ ਉਹਨਾਂ ਦੇ ਲੋਕਾਂ ਦੀ ਟੈਨਸ਼ਨ ਹੈਗੀ, ਆਪਣੀ ਟੈਨਸ਼ਨ ਕੋਈ ਨਹੀਂ ਹੈਗੀ। ਅਤੇ ਆਪਾਂ ਜੀ ਇੱਥੇ ਆਪਣੇ ਜਿਹੜੇ ਕੱਪੜੇ ਸੀਗੇ ਉਹ ਵਾਸ਼ ਕਰ ਲਏ ਸੀਗੇ, ਕਿ ਮੋਸਟਲੀ ਆਪਣੇ ਜਿਹੜੇ ਕੱਪੜੇ ਸੀਗੇ ਉਹ ਵਾਸ਼ ਹੋ ਚੁੱਕੇ ਸੀਗੇ। ਅਤੇ ਕਿਉਂਕਿ ਮੈਂ ਸਾਬਣ ਵਗੈਰਾ ਲਗਾ ਕੇ ਹੈ ਨਾ, ਪਹਿਲਾਂ ਮੈਂ ਇਹਨਾਂ ਨੂੰ ਸਰਫ ਦੇ ਵਿੱਚ ਡਿੱਪ ਕੀਤਾ ਸੀਗਾ। ਅਜੂਨੀ ਅਜੂਨੀ ਜਦੋਂ ਸਕੂਲ ਜਾਣ ਲੱਗੇ ਆ, ਅਜੂਨੀ ਨੇ ਸਾਰਾ ਪਾਣੀ ਉਹਦੇ ਵਿੱਚ ਕੱਪੜਿਆਂ ਦੇ ਵਿੱਚ ਪਾ ਦਿੱਤਾ। ਸੁਬਾਹ ਸੁਬਾਹ ਉਹਨੂੰ ਹੁੰਦਾ ਕਿ ਮੈਂ ਨਾ ਕਿ ਇੱਧਰ ਉੱਧਰ ਤੁਰ ਫਿਰ ਕੇ ਹੈ ਨਾ ਅਤੇ ਆਪਣੇ ਮਜ਼ੇ ਮੌਜ ਮਸਤੀ ਨਾਲ ਨਹਾਵਾਂ ਹੈ ਨਾ। ਐਂ ਨਹੀਂ ਕਿ ਜਿਸ ਤਰ੍ਹਾਂ ਬੰਦਿਸ਼ ਜਿਹੀ ਦੇ ਵਿੱਚ ਉਹਨੂੰ ਮੈਂ ਖੁੱਲ੍ਹਾ ਛੱਡ ਦਿੰਦੀ ਹੁੰਦੀ ਹਾਂ ਵੀ ਤੂੰ ਪੁੱਤ ਜੋ ਮਰਜ਼ੀ ਕਰ ਲਾ ਹੈ ਨਾ, ਕਿਉਂਕਿ ਇੱਕ ਬੱਚੇ ਨੂੰ ਹਰ ਕੋਈ ਐਕਟੀਵਿਟੀ ਜਿਹੜੀ ਆ ਉਹ ਆਉਣੀ ਚਾਹੀਦੀ ਹੈਗੀ ਆ। ਅਤੇ ਜੇ ਆਪਾਂ ਲਾ ਲਓ ਸਕੂਲ ਦੀਆਂ ਐਕਟੀਵਿਟੀਜ਼, ਗੇਮਸ ਵਗੈਰਾ ਆਉਣੀਆਂ ਚਾਹੀਦੀਆਂ ਨੇ ਉਸਨੂੰ, ਜਿਹੜੇ ਵੀ ਉਸ ਨੂੰ ਉਸ ਦੇ ਮਨ ਨੂੰ ਵਧੀਆ ਲੱਗਦਾ ਨਾ ਜਿਹੜਾ ਕੰਮ, ਉਹ ਵੀ ਆਪਾਂ ਨੂੰ ਜ਼ਰੂਰ ਕਰਵਾਉਣਾ ਚਾਹੀਦਾ ਹੈਗਾ ਆ। ਅਤੇ ਫਿਰ ਅਜੂਨੀ ਹੈ ਨਾ ਪਾਣੀ ਦੇ ਵਿੱਚ, ਮਿੱਟੀ ਦੇ ਵਿੱਚ ਖੇਡ ਕੇ ਬਹੁਤ ਜ਼ਿਆਦਾ ਖੁਸ਼ ਰਹਿੰਦੀ ਆ, ਕਿਉਂਕਿ ਇਸ ਨੂੰ ਮਿੱਟੀ ਦੇ ਨਾਲ ਖੇਡਣਾ ਤਾਂ ਇੰਨਾ ਕੁ ਜ਼ਿਆਦਾ ਪਸੰਦ ਨਾ, ਬਹੁਤ ਜ਼ਿਆਦਾ। ਬਟ ਇੱਥੇ ਆਪਣੇ ਮਿੱਟੀ ਨਹੀਂ ਹੈਗੀ, ਹੁਣ ਪਾਣੀ ਇਸ ਨੂੰ ਖੁੱਲ੍ਹਾ ਮਿਲ ਜਾਂਦਾ, ਕਿਉਂਕਿ ਇੱਕ ਤਾਂ ਟੂਟੀ ਆਉਂਦੀ ਰਹਿੰਦੀ ਹੈਗੀ ਆ, ਅਤੇ ਟੂਟੀ ਦੇ ਨਾਲ ਇਸ ਨੂੰ ਹੁੰਦਾ ਹੈ ਕਿ ਮੈਂ ਕਿਉਂ ਨਾ ਆਪਣਾ ਜਿਹੜਾ ਟਾਈਮ ਆ ਉਹ ਵੱਧ ਤੋਂ ਵੱਧ ਸਪੈਂਡ ਕਰਾਂ। ਅਤੇ ਪਾਣੀ ਦੇ ਵਿੱਚ ਖੇਡ ਕੇ ਵੀ ਬਹੁਤ ਜ਼ਿਆਦਾ ਖੁਸ਼ ਰਹਿੰਦੀ ਹੈਗੀ ਆ। ਅਤੇ ਫਿਰ ਜੀ ਇਹਨੇ ਨਾ ਆਪਣੇ ਜਿਹੜੀ ਮੇਰੀ ਸਰਫ ਸੀਗੀ, ਸਰਫ ਦੇ ਵਿੱਚ ਸਾਰਾ ਪਾਣੀ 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 ਕਰ ਦਿੱਤੀ ਸਰਫ। ਅਤੇ ਚਲ ਫਿਰ ਆਪਾਂ ਉਸਨੂੰ ਰੈਡੀ ਵਗੈਰਾ ਕਰ ਦਿੱਤਾ, ਉਹ ਸਕੂਲ ਚਲੇ ਗਈ। ਫਿਰ ਮੈਂ ਇੱਥੇ ਆਪਣੇ ਕੱਪੜੇ ਜਿਹੜੇ ਹੈਗੇ ਸੀਗੇ, ਮੈਂ ਕਿਹਾ ਕਿ ਚਲੋ ਕੋਈ ਨਾ, ਆਪਾਂ ਸਾਬਣ ਨਾਲ ਕੱਪੜੇ ਧੋ ਲੈਂਦੇ ਹੈਗੇ ਆ। ਵੈਸੇ ਵੀ ਆਪਣੇ ਸਾਬਣ ਨਾਲ ਜਿਹੜੇ ਹੈਗੇ ਕੱਪੜੇ ਬਹੁਤ ਜ਼ਿਆਦਾ ਨਿਖਰਦੇ ਨੇ। ਅਤੇ ਮੈਨੂੰ ਸਰਫ ਤੋਂ ਆ ਗਈ ਜੀ ਐਲਰਜੀ, ਸਰਫ ਤੋਂ ਬਹੁਤ ਜ਼ਿਆਦਾ ਐਲਰਜੀ ਹੋਣ ਲੱਗ ਪਈ ਆ। ਉਸ ਦੇ ਨਾਲ ਮੇਰਾ ਜਿਹੜਾ ਖੂਨ ਆ ਉਹ ਬਣਦਾ ਨਹੀਂ ਹੈਗਾ, ਅਤੇ ਕਿਉਂਕਿ ਮੇਰੇ ਇਸ ਕਰਕੇ ਮੇਰੇ ਜਿਹੜੇ ਹੱਥ ਪੈਰ ਆ ਉਹ ਖੁਸ਼ਕ ਰਹਿਣ ਲੱਗ ਪੈਂਦੇ ਆ ਸਰਫ ਦੇ ਨਾਲ।
ਅਤੇ ਤਾਂ ਕਰਕੇ ਵੈਸੇ ਸਾਬਣ ਦੇ ਨਾਲ ਵੀ ਰਹਿੰਦੇ ਨੇ, ਮੈਨੂੰ ਸਾਬਣ ਤੋਂ ਵੀ ਐਲਰਜੀ ਹੈ ਅਤੇ ਬਟ ਕੁਛ ਨਾ ਕੁਛ ਤਾਂ ਕਹਿੰਦੇ ਕਿ ਕੱਪੜੇ ਧੋਣ ਵਾਸਤੇ ਕੁਛ ਨਾ ਕੁਛ ਤਾਂ ਆਪਾਂ ਨੂੰ ਕਰਨਾ ਹੀ ਚਾਹੀਦਾ ਹੈਗਾ, ਹੈ ਨਾ। ਅਤੇ ਮੇਰੇ ਹੱਥ ਵਗੈਰਾ ਜਿਹੜੇ ਨੇ ਉਹ ਥੋੜ੍ਹੇ ਵੀ ਆਕੜ ਵਗੈਰਾ ਜਾਂਦੇ ਨੇ ਅਤੇ ਇਹਨਾਂ ਦੀਆਂ ਵੇਨਸ ਜਿਹੜੀਆਂ ਹੈਗੀਆਂ ਨੇ ਅਤੇ ਇੱਕ ਮੇਰੇ ਜਿਹੜੇ ਨੇਲਸ ਨੇ ਉਹ ਫਟਣੇ ਸਟਾਰਟ ਹੋ ਜਾਂਦੇ ਨੇ। ਅਤੇ ਐਲਰਜੀ ਕਿਸੇ ਵੀ ਚੀਜ਼ ਦੀ, ਹਰ ਇੱਕ ਚੀਜ਼ ਦੀ ਮਾੜੀ ਹੋਈ ਹੈ ਐਲਰਜੀ। ਐਲਰਜੀ ਤਾਂ ਵਾਹਿਗੁਰੂ ਕਦੀ ਵੀ ਕਿਸੇ ਨੂੰ ਕਿਸੇ ਚੀਜ਼ ਤੋਂ ਨਾ ਹੋਵੇ। ਅਤੇ ਜਿਹੜੀਆਂ ਹੈ ਨਾ, ਅਤੇ ਇਸ ਜੀ ਕਦੇ ਵੀ ਤੁਸੀਂ ਇੱਦਾਂ ਨਾ ਕਿਸੇ ਨੂੰ ਕਿਹਾ ਕਰੋ ਕਿ ਹਾਂ ਸ਼ਾਇਦ ਕੋਈ ਵਿਹਲੜ ਆ। ਯਾਰ ਵਿਹਲੜ ਅੱਜ ਕੱਲ੍ਹ ਦੇ ਸਮੇਂ 'ਚ ਵਿਹਲਾ ਕੋਈ ਨਹੀਂ ਹੈਗਾ। ਜੇ ਇਹ ਲਾ ਲਓ ਤੁਸੀਂ YouTube ਦੀ ਗੱਲ ਕਰਦੇ ਨੇ ਕਿ ਤੁਸੀਂ ਕੈਮਰਾ ਲੈ ਕੇ ਇੱਧਰ ਉੱਧਰ ਘੁੰਮਦੇ ਰਹਿੰਦੇ ਆ, ਇਹ ਵੀ ਇੱਕ ਕੰਮ ਹੀ ਆ। ਆਪਣੇ ਟਾਈਮ 'ਚੋਂ ਟਾਈਮ ਕੱਢ ਕੇ ਨਾਲ ਤਾਂ ਆਪਾਂ ਘਰ ਦਾ ਕੰਮ ਕਰਦੇ ਹੈਗੇ ਆ ਅਤੇ ਨਾਲੇ ਆਪਾਂ ਜਿਹੜਾ ਹੈ ਉਹ ਕੈਮਰਾ ਐਡਜਸਟ ਕਰਨਾ ਬਹੁਤ ਵਧੀਆ ਗੱਲ ਆ, ਹੈ ਨਾ, ਕਿ ਇੱਕ ਆਪਾਂ ਕੈਮਰੇ ਦੇ ਸਾਹਮਣੇ ਆਪਾਂ ਆਪਣੇ ਆਪ ਨੂੰ ਕੁਛ ਪ੍ਰੂਫ ਕਰ ਸਕਦੇ ਹਾਂ। ਅਤੇ ਜਿਹੜੀਆਂ ਜਿਹੜੇ ਸੋਚਦੇ ਆ ਨਾ ਕਿ ਸ਼ਾਇਦ ਹਾਂ ਇਹ ਵਿਹਲੜਾਂ ਦਾ ਕੰਮ ਆ, ਫਿਰ ਉਹੀ ਵਿਹਲੇ ਹੋਣਗੇ। ਉਹਨਾਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਇਹ ਵਿਹਲਿਆਂ ਦਾ ਕੰਮ ਆ, ਹੈ ਨਾ। ਉਹ ਆਪ ਤਾਂ ਕੋਈ ਕੰਮ ਕਰਦੇ ਨਹੀਂ ਹੋਣੇ, ਉਹ ਦੂਜਿਆਂ ਨੂੰ ਵਿਹਲਾ ਸਮਝਦੇ ਨੇ ਕਿ ਹਾਂ ਵੀ ਇਹ ਭਾਈ ਦੂਜਾ ਵਿਹਲਾ ਆ, ਹੈ ਨਾ। ਮੇਰੀਆਂ ਕਾਫੀਆਂ ਭੈਣਾਂ ਜਿਹੜੀਆਂ ਕਿ ਆਪਣੇ ਨਾਲ ਗੱਲ ਸ਼ੇਅਰ ਕਰਦੀਆਂ ਨੇ ਵੀ ਆਪਾਂ ਐਵੇਂ ਕਹੀਏ, ਆਪਾਂ WhatsApp 'ਤੇ ਜ਼ਿਆਦੀਆਂ ਗਾ ਜ਼ਿਆਦਾ ਗੱਲ ਇੱਕ ਦੂਜੇ ਨਾਲ ਸ਼ੇਅਰ ਕਰਦੇ ਹੈਗੇ ਆ। ਆਪਾਂ ਬਿਲਕੁਲ ਵਲੋਗਸ ਦੇ ਵਿੱਚ ਬਿਲਕੁਲ ਕਿਸੇ ਦੇ ਨਾਲ ਨਹੀਂ ਗੱਲ ਸ਼ੇਅਰ ਕਰਦੇ। ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਜੇ ਕੋਈ ਕਮੈਂਟ ਪੜ੍ਹ ਲੈਂਦਾ ਨਾ ਤਾਂ ਉਸ ਕਮੈਂਟ ਦੇ ਪਿੱਛੇ ਇੰਨੇ ਕੁ ਲੋਕ ਪੈ ਜਾਂਦੇ ਨੇ। ਅਤੇ ਇਸ ਤੋਂ ਬੈਟਰ ਹੈ ਕਿ ਆਪਾਂ ਨੂੰ ਆਪਣੀ ਜ਼ਿੰਦਗੀ ਨਾਲ ਮਤਲਬ ਹੋਣਾ ਚਾਹੀਦਾ ਆ ਅਤੇ ਦੁੱਖ ਸੁੱਖ ਕਿਸੇ ਨਾਲ ਕਰ ਲਓ, ਉਹ ਜਿਹੜਾ ਹੈਗਾ ਉਹ ਵਧੀਆ ਗੱਲ ਆ। ਬਟ ਜਦੋਂ ਆਪਾਂ ਕਿਸੇ ਨੂੰ ਦਿਖਾ ਕੇ ਕਿਸੇ ਦੇ ਨਾਲ ਦੁੱਖ ਸੁੱਖ ਕਰਦੇ ਨਾ ਤਾਂ ਲੋਕ ਉਸ ਦਾ ਉਸ ਚੀਜ਼ ਦਾ ਮਜ਼ਾਕ ਬਣਾਉਣਾ ਜਿਹੜਾ ਹੈਗਾ ਉਹ ਸਟਾਰਟ ਕਰ ਦਿੰਦੇ ਨੇ। ਲੋਕ ਇਹ ਨਹੀਂ ਸਮਝਦੇ ਕਿ ਯਾਰ ਜੇ ਅੱਜ ਅਸੀਂ ਕਿਸੇ ਦਾ ਮਜ਼ਾਕ ਬਣਾ ਰਹੇ ਹਾਂ, ਕੱਲ੍ਹ ਹੋ ਸਕਦਾ ਕਿ ਸਾਡਾ ਵੀ ਮਜ਼ਾਕ ਬਣੇ। ਅਤੇ ਪਲੀਜ਼ ਤੁਸੀਂ ਆਪਣਾ ਮਜ਼ਾਕ ਨਾ ਬਣਾਇਆ ਕਰੋ ਅਤੇ ਦੂਸਰੇ ਦਾ ਦੂਸਰੇ ਦਾ ਮਜ਼ਾਕ ਵੀ ਨਾ ਬਣਨ ਦਿਆ ਕਰੋ। ਵੈਸੇ ਵੀ ਅੱਜ ਕੱਲ੍ਹ ਤਾਂ ਕਲਯੁੱਗ ਹੀ ਚੱਲਦਾ ਪਿਆ ਆ, ਕੋਈ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੈਗਾ, ਕੋਈ ਕਿਸੇ ਨੂੰ ਖਾਂਦਾ ਦੇਖ ਕੇ ਖੁਸ਼ ਨਹੀਂ ਹੈਗਾ। ਕੋਈ ਆਂਢੀ ਆ, ਕੋਈ ਗਵਾਂਢੀ ਹੈ ਨਾ, ਕਿਸੇ ਨੂੰ ਜੇ ਲਾ ਲਓ ਕੋਈ ਕੋਈ ਦੋ ਪੈਸੇ ਵੱਧ ਕਮਾ ਲੈਂਦਾ, ਜੋ ਕੋਈ ਆਪਣਾ ਕੰਮ ਕਰਦਾ ਹੈ ਨਾ, ਅਤੇ ਦੂਸਰੇ ਗੁਆਂਢੀ ਨੂੰ ਹੋ ਜਾਂਦਾ ਵੀ ਹਾਂ ਹਾਂ ਵੀ ਇਹ ਕਿਉਂ ਕਰਦਾ ਪਿਆ ਹੈ, ਕਿਸ ਤਰ੍ਹਾਂ ਕਰਦਾ ਪਿਆ ਆ, ਇਹਦਾ ਕੰਮ ਕਾਹਤੋਂ ਚੱਲਦਾ ਪਿਆ, ਇਹਦਾ ਕੰਮ ਠੱਪ ਕਿਉਂ ਨਹੀਂ ਹੋ ਰਿਹਾ। ਜੇ ਲਾ ਲਓ ਕੋਈ ਸੁਖੀ ਵੱਸਦਾ ਹੈ ਨਾ, ਹਾਂ ਇਹ ਕਿਹੜੀ ਗੱਲੋਂ ਸੁਖੀ ਵੱਸਦਾ, ਇਹਦੇ ਕੋਲ ਇਹੋ ਜਿਹਾ ਕੀ ਹੋਊਗਾ। ਯਾਰ ਲੋਕਾਂ ਨੂੰ ਆਪਣੀ ਟੈਨਸ਼ਨ ਅੱਜ ਕੱਲ੍ਹ ਘੱਟ ਆ, ਜ਼ਿਆਦਾ ਟੈਨਸ਼ਨ ਤਾਂ ਲੋਕਾਂ ਦੀ ਪਈ ਹੋਈ ਆ ਵੀ ਯਾਰ ਕਿਸੇ ਦੇ ਬਾਰੇ ਸੋਚੋ, ਆਪਣੇ ਘਰ ਬਾਰੇ ਕਿਉਂ ਨਹੀਂ ਸੋਚਦੇ ਤੁਸੀਂ? ਆਪਣੇ ਘਰ ਬਾਰੇ ਸੋਚੋ, ਆਪਣੇ ਘਰ ਬਾਰੇ ਸੋਚੋਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਰਹੋਗੇ। ਜੇ ਦੂਜੇ ਬਾਰੇ ਸੋਚਦੇ ਰਹੋਗੇ ਤਾਂ ਦੂਜੇ ਬਾਰੇ ਹੀ ਸੋਚਦੇ ਰਹੋਗੇ, ਕਦੇ ਵੀ ਤੁਸੀਂ ਆਪ ਆਪਣੇ ਆਪ ਦੇ ਵਿੱਚ ਕੁਛ ਵੀ ਨਹੀਂ ਕਰ ਸਕਦੇ ਹੈਗੇ। ਅਤੇ।
ਦੂਸਰੇ ਬਾਰੇ ਨਾ ਸੋਚਿਆ ਕਰੋ, ਹਮੇਸ਼ਾ ਵਧੀਆ ਸੋਚ ਰੱਖੋ, ਵਧੀਆ ਸੋਚ ਦੇ ਮਾਲਕ ਬਣੋ। ਇਹ ਨਹੀਂ ਕਿ ਘਟੀਆ ਤੋਂ ਘਟੀਆ ਸੋਚ ਅਤੇ ਘਟੀਆ ਤੋਂ ਘਟੀਆ ਤੁਸੀਂ ਚਲਾਕੀਆਂ ਕਰੀ ਜਾਓ, ਚੁਸਤੀਆਂ ਕਰੀ ਜਾਓ, ਹੈ ਨਾ, ਕਿਸੇ ਨਾਲ। ਅਤੇ ਤੁਹਾਡੇ ਨਾਲ ਤੁਹਾਨੂੰ ਕੀ ਲੱਗਦਾ ਕਿ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ? ਸਭ ਨੂੰ ਹੀ ਪਤਾ ਲੱਗਦਾ ਆ ਯਾਰ, ਹਰ ਇੱਕ ਦੇ ਨਾਲ ਹੀ। ਇੱਕ ਭੈਣ ਆ ਮੇਰੀ YouTube 'ਤੇ, ਉਹ ਬਹੁਤ ਜ਼ਿਆਦਾ ਦੁਖੀ ਆ, ਹੈ ਨਾ। ਉਸ ਦੇ ਆਂਢੀ ਉਹ ਕਹਿੰਦੀ ਵੀ ਹੈ ਨਾ ਕਿ ਮੈਨੂੰ ਇੰਨੇ ਦੇਰ ਦੇ ਮੇਰੇ ਲਾਗੇ ਬੰਨੇ ਵਾਲੇ ਦੁਖੀ ਕਰਦੇ ਪਏ ਨੇ, ਉਹਨਾਂ ਦੇ ਆਪਣੇ ਨੇ, ਉਹਨਾਂ ਦੇ ਵੀ ਹਸਬੈਂਡ ਦਾ ਭਾਈ ਹੋਈ ਆ ਜਿਹੜਾ, ਉਹ ਇੰਨਾ ਦੁਖੀ ਕਰਦਾ ਪਿਆ ਹੈ ਨਾ। ਅਤੇ ਯਾਰ ਜੇ ਆਪਾਂ ਕਿਸੇ ਦੇ ਮੀਨਿੰਗ ਕਿ ਜੇ ਆਪਾਂ ਸੁਖੀ ਆ ਨਾ, ਤਾਂ ਕਿਸੇ ਨੂੰ ਵੀ ਸੁਖੀ ਵੇਖ ਕੇ ਆਪਾਂ ਨੂੰ ਸਗੋਂ ਖੁਸ਼ ਹੋਣਾ ਚਾਹੀਦਾ। ਯਾਰ ਉਹ ਸੁਖੀ ਹੈ ਅਤੇ ਉਹਦੇ ਵੱਲ ਵੇਖ ਕੇ ਜ਼ਿੰਦਗੀ ਆਪਣੀ ਜਿਹੜੀ ਹੈਗੀ ਉਹ ਜੀਣੀ ਚਾਹੀਦੀ ਹੈਗੀ ਆ, ਨਾ ਕਿ ਕਿਸੇ ਨੂੰ ਅੱਗੇ ਵੱਧਦਾ ਦੇਖ ਕੇ ਉਸਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ ਨੇ। ਅੱਜ ਕੱਲ੍ਹ ਦੁਨੀਆ ਦਾ ਇਹੀ ਹਾਲ ਆ ਕਿ ਕਿਸੇ ਨੂੰ ਅੱਗੇ ਵੱਧਦਾ ਦੇਖ ਕੇ ਉਸਦੀਆਂ ਲੱਤਾਂ ਖਿੱਚਣ 'ਤੇ ਲੱਗੇ ਹੋਏ ਨੇ ਕਿ ਭਾਈ ਇਸ ਦੀਆਂ ਲੱਤਾਂ ਖਿੱਚੋ ਜਿੰਨੀਆਂ ਵੀ ਆਪਾਂ ਖਿੱਚ ਸਕਦੇ ਹਾਂ, ਇਹ ਕਿਤੇ ਅੱਗੇ ਨਾ ਲੰਘ ਜੇ। ਦੁਨੀਆ ਦਾ ਆਹ ਹਾਲ ਆ। ਜੇ ਤੁਸੀਂ ਕਿਸੇ ਨੂੰ ਖੁਸ਼ ਦੇਖ ਲਓ, ਜੇ ਕੋਈ ਖੁਸ਼ ਹੋ ਲੂਗਾ ਤਾਂ ਤੁਹਾਡਾ ਕੀ ਘਸਦਾ ਹੈ? ਤੁਹਾਡਾ ਕੁਛ ਘਸਦਾ ਹੈ? ਪਤਾ ਨਹੀਂ ਕਿਸ ਤਰ੍ਹਾਂ ਦੀ ਦੁਨੀਆ ਹੈ ਅੱਜ ਕੱਲ੍ਹ, ਹੈ ਨਾ। ਜੇ ਉਹ ਮਾਂ ਪੁੱਤ ਦੀ ਜੋੜੀ ਵਾਲੇ ਵਲੋਗਸ ਵਾਲੇ, ਹੈ ਨਾ, ਉਹ ਵੀਡੀਓਜ਼ ਪਾਉਂਦੇ ਨੇ, ਹੈ ਨਾ, ਲੋਕ ਉਹਨਾਂ ਨੂੰ ਟਾਰਗੇਟ ਕਰਨ ਦੇ ਲੱਗੇ ਹੋਏ ਨੇ। ਪਤਾ ਨਹੀਂ ਕਿਉਂ ਇੱਦਾਂ ਕਰਦੇ ਪਏ ਨੇ। ਹਰ ਕਿਸੇ ਨੂੰ ਟਾਰਗੇਟ ਨਾ ਕਰਿਓ, ਆਪਣੀ ਲਾਈਫ ਦੇ ਨਾਲ ਮਤਲਬ ਰੱਖੋ, ਨਾ ਕਿ ਦੂਜੇ ਦੀ ਲਾਈਫ ਨਾਲ ਕਿਸੇ ਨਾਲ ਮਤਲਬ ਰੱਖੋ। ਅਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ ਨਾਲ। ਜੇ ਤੁਹਾਨੂੰ ਆਪਣੀ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗਦੀ ਹੈ ਤੇ ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਆਪਣੇ ਜਿਹੜੇ ਕੱਪੜੇ ਸੀਗੇ ਉਹ ਮੋਸਟਲੀ ਆਪਣੇ ਜੀ ਕੱਪੜੇ ਗਏ ਆ ਧੁੱਪ, ਅਤੇ ਆਪਾਂ ਬਸ ਹੁਣ ਜਿਹੜਾ ਹੈਗਾ ਸੀ ਉਹਨਾਂ ਨੂੰ ਪਾਣੀ ਦੇ ਵਿੱਚੋਂ ਕੱਢਣਾ ਸੀਗਾ। ਅਤੇ ਆਪਾਂ ਇੱਥੋਂ ਵਾਸ਼ਰੂਮ ਵਗੈਰਾ ਵੀ ਜਿਹੜੇ ਹੈਗੇ ਸੀ ਆਪਣੇ ਵਾਸ਼ ਕਰ ਲਏ ਸੀਗੇ। ਲੱਗ ਪਏ ਜੀ ਆਪਾਂ ਕੱਪੜੇ ਸੁੱਕਣੇ ਪਾਉਣ, ਅਤੇ ਮੈਂ ਨਿਚੋੜਦੀ ਨਹੀਂ ਹੁੰਦੇ ਕੱਪੜੇ, ਕਿਉਂਕਿ ਫਿਰ ਕੱਪੜਿਆਂ ਨੂੰ ਨਾ ਵਾਲ ਕਾਫੀ ਜ਼ਿਆਦਾ ਪੈ ਜਾਂਦੇ ਨੇ। ਇਸ ਕਰਕੇ ਮੈਂ ਥੋੜ੍ਹੇ ਜਿਹੇ ਉਹਨਾਂ ਨੂੰ ਨਿਚੋੜ ਕੇ ਅਤੇ ਮੈਂ ਇਸ ਤਰ੍ਹਾਂ ਉਹਨਾਂ ਦਾ ਛਿੜਕਾਅ ਕਰਕੇ ਅਤੇ ਉਹਨਾਂ ਨੂੰ ਪਾ ਦਿੰਦੀ ਹੁੰਦੀ ਹਾਂ। ਅਤੇ ਆਪਾਂ ਜੀ ਆਪਣੇ ਘਰ ਗਮਲਿਆਂ ਦੇ ਵਿੱਚ ਨਾ ਕੁਝ ਕੁ ਕਿ ਕਾਫੀ ਜ਼ਿਆਦਾ ਮੀਨਿੰਗ ਕਿ ਡੈਕੋਰੇਸ਼ਨ ਵਾਸਤੇ, ਜਿਸ ਤਰ੍ਹਾਂ ਦੁਪਹਿਰ ਖਿੜੀ ਹੁੰਦੀ ਆ, ਹੈ ਨਾ, ਅਤੇ ਫਲਾਵਰ ਵਗੈਰਾ ਜਿਹੜੇ ਹੋ ਗਏ ਨੇ ਉਹ ਲਗਾ ਦਿੱਤੇ ਨੇ ਅਤੇ ਉਹ ਵੀ ਤੁਰਦੇ ਪਏ ਨੇ। ਜਦੋਂ ਉਹ ਤੁਰ ਗਏ ਜਾਂ ਉਹਨਾਂ ਦੇ ਫੁੱਲ ਆਉਣੇ ਸਟਾਰਟ ਹੋ ਗਏ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਅਤੇ ਉਹ ਕੁੱਜੇ ਦੇ ਵਿੱਚ ਵੀ ਲਗਾਏ ਹੈਗੇ ਨੇ, ਕੁੱਜੇ ਬਹੁਤ ਜ਼ਿਆਦਾ ਪਏ ਹੈਗੇ ਨੇ ਇਸ ਘਰ ਦੇ ਵਿੱਚ। ਅਤੇ ਆਪਾਂ ਕਿਹਾ ਕਿ ਕਿਉਂ ਨਾ ਆਪਾਂ ਨੂੰ ਹੌਲੀ ਹੌਲੀ ਜਿਹੜੇ ਸਾਰਾ ਹੀ ਇਹ ਯੂਜ਼ ਕਰੀਏ ਅਤੇ ਵੇਸਟ ਮਟੀਰੀਅਲ ਜਿਹੜਾ ਯੂਜ਼ ਕਰਕੇ ਅਤੇ ਆਪਣੀ ਜਿਹੜੀ ਘਰ ਦੀ ਆ ਬਰਕਤ ਆ ਉਹ ਆਪਾਂ ਵਧਾ ਸਕਦੇ ਹੈਗੇ ਆ। ਉਹ ਕਿਸ ਤਰ੍ਹਾਂ ਵਧਾ ਸਕਦੇ ਹੈਗੇ ਆ, ਆਪਾਂ ਤੁਹਾਡੇ ਨਾਲ ਡੇਲੀ ਤੋਂ ਡੇਲੀ ਜਿਹੜੀ ਵਲੋਗਿੰਗ ਆ ਆਪਣੀ ਡੇਲੀ ਵੀਡੀਓ ਆਇਆ ਕਰੂਗੀ ਤੁਹਾਡੇ ਤਾਈਂ। ਅਤੇ ਪਲੀਜ਼ ਜੀ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਅਤੇ ਪਲੀਜ਼ ਸਾਰੇ ਭੈਣ ਭਰਾ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਠੀਕ ਆ ਜੀ, ਮਿਲਦੇ ਆ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਸਾਰੇ ਜਣੇ ਆਪਣਾ ਖਿਆਲ ਰੱਖਿਓ।
ਤੇ ਜੋ ਵੀ ਮਨ ਮਰਜ਼ੀ 'ਚ ਆਉਂਦਾ ਆ ਉਹ ਕਰਿਆ ਕਰੋ, ਕਿਉਂਕਿ ਇਹ ਜ਼ਿੰਦਗੀ ਆਪਾਂ ਨੂੰ ਵਾਰ-ਵਾਰ ਨਹੀਂ ਮਿਲਣੀ ਹੈਗੀ, ਇੱਕ ਵਾਰ ਜ਼ਿੰਦਗੀ ਮਿਲਣੀ ਹੈਗੀ ਹੈ ਤੇ ਕਿਉਂ ਨਾ ਆਪਾਂ ਇਸ ਨੂੰ ਹੱਸ ਖੇਡ ਕੇ ਗੁਜ਼ਾਰੀਏ, ਨਾ ਕਿ ਦੁਖੀ ਹੋ ਕੇ ਗੁਜ਼ਾਰੀਏ, ਕਿਉਂਕਿ ਵਾਧੇ ਘਾਟੇ ਤਾਂ ਜ਼ਿੰਦਗੀ ਦੇ ਵਿੱਚ ਚੱਲਦੇ ਰਹਿੰਦੇ ਨੇ, ਹੈ ਨਾ, ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ। ਤੇ ਪਲੀਜ਼ ਕਦੇ ਵੀ ਦੁਖੀ ਨਾ ਹੋਇਆ ਕਰੋ ਤੇ ਹਮੇਸ਼ਾ ਖੁਸ਼ ਰਿਹਾ ਕਰੋ। ਆਪਣੀ ਜ਼ਿੰਦਗੀ ਨੂੰ ਹੱਸ ਕੇ ਗੁਜ਼ਾਰੋ, ਨਾ ਕਿਸੇ ਵੱਲ ਵੇਖ ਕੇ ਸੜੋ ਤੇ ਨਾ ਹੀ ਕਿਸੇ ਵੱਲ ਵੇਖ ਕੇ ਦੁਖੀ ਹੋ। ਹਮੇਸ਼ਾ ਖੁਸ਼ ਰਹੋ, ਹੱਸਦੇ ਵੱਸਦੇ ਰਹੋ। ਤੇ ਚਲੋ ਜੀ, bye bye, tata, take care. ਆਪਾਂ ਪਾ ਲਏ ਜੀ ਆਪਣੇ ਕੱਪੜੇ ਸੁੱਕਣੇ, ਆਪਣੀ ਬਾਲਟੀ ਹੋ ਗਈ ਜੀ ਵਿਹਲੀ। ਤੇ ਚਲੋ ਜੀ, ਬਾਏ, thanks for watching.